ਸਤਿ ਸ਼੍ਰੀ ਅਕਾਲ, welcome to my YouTube channel. ਅੱਜ ਦੇ ਇਸ ਵੀਡੀਓ ਲੈਕਚਰ ਵਿੱਚ ਅਸੀਂ ਬੱਚਿਆਂ ਨੂੰ I T I the online admission ਦੇ ਪ੍ਰੋਸੈਸ ਬਾਰੇ ਅਸੀਂ ਜਾਣਕਾਰੀ ਦੇਵਾਂਗੇ। ਸੈਸ਼ਨ ਦੋ ਹਜ਼ਾਰ ਚੌਵੀ ਦੋ ਹਜ਼ਾਰ ਪੱਚੀ ਦੌਰਾਨ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਐਡਮਿਸ਼ਨਸ ਲੈਣੀਆਂ ਹੈਗੀਆਂ, I T I ਦੇ ਵਿੱਚ ਸਕਿੱਲ ਕੋਰਸ ਕਰਨਾ ਹੈ, ਉਹ ਇਹਦੀ ਮਦਦ ਦੇ ਨਾਲ ਆਪਣੀ ਰਜਿਸਟ੍ਰੇਸ਼ਨ ਕੰਪਲੀਟ ਕਰ ਸਕਦੇ ਹਾਂ, ਮੁਕੰਮਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਕ ਸਾਈਟ ਖੋਲ੍ਹ ਰੱਖੀ ਹੈ, ਜਿਹਦਾ ਮੈਂ ਡਿਸਕ੍ਰਿਪਸ਼ਨ ਲਿੰਕ ਵਿੱਚ ਇਹਦਾ ਲਿੰਕ ਦੇ ਦੇਵਾਂਗਾ, ਜਿਸ ਤੋਂ ਤੁਸੀਂ ਕਲਿੱਕ ਕਰਕੇ ਇਹਨੂੰ ਖੋਲ੍ਹ ਸਕਦੇ ਹੋ। ਜਦੋਂ ਖੁੱਲ੍ਹ ਜਾਏਗੀ ਤਾਂ ਨੀਚੇ ਤੁਸੀਂ ਸਕਰੋਲ ਕਰੋਗੇ ਤਾਂ ਇੱਥੇ ਫਰੈਸ਼ ਕੈਂਡੀਡੇਟ ਦਾ ਇੱਕ ਰਜਿਸਟ੍ਰੇਸ਼ਨ ਬਟਨ ਆਏਗਾ, ਫਰੈਸ਼ ਕੈਂਡੀਡੇਟ ਰਜਿਸਟ੍ਰੇਸ਼ਨ। ਇਹਦੇ ਉੱਤੇ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਇੱਕ ਨਵਾਂ ਪੇਜ ਖੁੱਲ੍ਹ ਜਾਏਗਾ, ਜਿਹਦੇ ਵਿੱਚ ਟਰਮ ਐਂਡ ਕੰਡੀਸ਼ਨਸ ਨੂੰ ਐਗਰੀ ਕਰਨਾ ਹੁੰਦਾ ਹੈ। ਮੈਂ ਦਾਖਲਾ ਪ੍ਰਕਿਰਿਆ ਦੀ ਕਾਉਂਸਲਿੰਗ ਨੂੰ ਸ਼ੁਰੂ ਕਰਨ ਲਈ ਹੇਠ ਲਿਖੇ ਨਿਯਮਾਂ ਅਤੇ ਸ਼ਰਤਾਂ ਨਾਲ ਸਹਿਮਤ ਹਾਂ। ਜੋ ਵੀ ਤੁਸੀਂ ਇਹ ਜਿਹੜੀ ਸ਼ਰਤਾਂ ਹੈਗੀਆਂ ਪੜ੍ਹਨੀਆਂ ਪੜ੍ਹ ਲਓ, ਨਹੀਂ ਪੜ੍ਹਨੀਆਂ ਤੇ ਰਹਿਣ ਦਿਓ ਔਰ ਇਹਨੂੰ ਐਗਰੀ ਕਰ ਲਓ। ਐਗਰੀ ਕਰਨ ਤੋਂ ਬਾਅਦ ਬੱਚੇ ਦੀ ਡਿਟੇਲ ਪੁੱਛੀ ਜਾਏਗੀ, ਜਿਹਦੇ ਵਿੱਚ ਨਾਮ, ਪਿਤਾ ਦਾ ਨਾਮ, ਮਾਤਾ ਦਾ ਨਾਮ, ਡੇਟ ਆਫ ਬਰਥ, ਜੈਂਡਰ ਔਰ ਉਹਦਾ ਫੋਨ ਨੰਬਰ ਪੁੱਛਿਆ ਜਾਏਗਾ, ਈਮੇਲ ਐਡਰੈਸ ਪੁੱਛੀ ਜਾਏਗੀ, ਪਾਸਵਰਡ ਐਂਡ ਕਨਫਰਮ ਪਾਸਵਰਡ ਤੇ ਸਿਕਿਉਰਿਟੀ ਜੋ ਪਿੰਨ ਹੈ ਉਹਨੂੰ ਐਂਟਰ ਕਰਕੇ ਇੱਥੇ ਸਬਮਿਟ ਕਰਨਾ ਹੈ। ਤੋ ਆਓ ਅਸੀਂ ਇਹਨੂੰ ਭਰ ਕੇ ਦੇਖਦੇ ਹਾਂ ਪਹਿਲੋਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਮੈਂ ਇਹਦੇ ਵਿੱਚ ਆਪਣੀ ਸਟੂਡੈਂਟ ਦੀ ਡਿਟੇਲ ਫਿਲ ਕਰ ਚੁੱਕਾ ਔਰ ਮੋਬਾਈਲ ਨੰਬਰ ਵੀ, ਈਮੇਲ ਐਡਰੈਸ ਵੀ, ਔਰ ਜੋ ਵੀ ਤੁਸੀਂ ਪਾਸਵਰਡ ਰੱਖਣਾ ਇਹਦੇ ਵਿੱਚ ਪਾਸਵਰਡ ਫਿਲ ਕਰਕੇ ਇਹਨੂੰ ਸਬਮਿਟ ਕਰ ਦਿਓ। Do you wish to submit? Yes. Submit ਕਰਨ ਤੋਂ ਬਾਅਦ ਵਿੱਚ ਇਹ ਪਾਸਵਰਡ ਪੁੱਛੇਗਾ ਸੇਵ ਕਰਨ ਦਾ, ਨਹੀਂ। ਇੱਕ ਵਾਰੀ ਪੂਰਾ ਜਾਣਕਾਰੀ ਇਹ ਦੁਬਾਰਾ ਫਿਰ ਡਿਸਪਲੇ ਕਰੇਗਾ, ਕਿਉਂਕਿ ਤੁਸੀਂ ਚੈੱਕ ਕਰ ਲਓ ਕਿ ਤੁਹਾਡਾ ਨਾਮ, ਤੁਹਾਡੇ ਪਿਤਾ ਦਾ ਨਾਮ, ਤੁਹਾਡੀ ਮਾਤਾ ਦਾ ਨਾਮ, ਡੇਟ ਆਫ ਬਰਥ ਜੋ ਵੀ ਤੁਸੀਂ ਫਿਲ ਕੀਤਾ ਉਹ ਕਰੈਕਟ ਹੈ। Are you sure? Yes. Submit and next. ਹੁਣ ਇੱਥੇ ਮੋਬਾਈਲ ਤੇ ਵੀ ਤੁਹਾਡਾ O T P ਚਲੇ ਗਿਆ ਤੇ ਈਮੇਲ ਐਡਰੈਸ ਤੇ ਵੀ O T P ਚਲੇ ਗਿਆ। ਹੁਣ ਅਸੀਂ O T P student ਕੋਲ ਲਵਾਂਗੇ ਔਰ O T P ਨੂੰ ਅਸੀਂ ਫਿਲ ਕਰਾਂਗੇ। ਓਕੇ, ਜਿਵੇਂ ਤੁਸੀਂ ਦੇਖ ਰਹੇ ਹੋ ਮੈਂ ਆਪਣਾ ਮੋਬਾਈਲ ਦਾ O T P ਵੀ ਇੱਥੇ ਐਂਟਰ ਕਰ ਚੁੱਕਾ ਔਰ ਈਮੇਲ ਦਾ ਵੀ O T P enter ਕਰ ਚੁੱਕਾ। ਉਸ ਤੋਂ ਬਾਅਦ ਸਿਕਿਉਰਿਟੀ ਪਿੰਨ ਐਂਟਰ ਕੀਤਾ, ਨਾਲ ਹੀ ਵੈਰੀਫਿਕੇਸ਼ਨ ਐਂਡ ਫਾਈਨਲ ਸਬਮਿਸ਼ਨ।
ਕਲਿੱਕ ਕੀਤਾ ਔਰ ਸਾਡੇ ਕੋਲ ਇਹ ਜਿਹੜਾ ਪ੍ਰੋਸੈਸ ਹੈਗਾ, ਨੈਕਸਟ ਪ੍ਰੋਸੈਸ ਜਿਹੜਾ ਖੁੱਲ੍ਹ ਜਾਏਗਾ ਔਰ ਫਸਟ ਸਟੈਪ ਜਿਹੜਾ ਰਜਿਸਟ੍ਰੇਸ਼ਨ ਫਾਰਮ ਦਾ ਜਿਹੜਾ ਪ੍ਰੋਸੈਸ ਹੈ, ਉਹ ਖੁੱਲ੍ਹ ਜਾਏਗਾ। ਨਾਲ ਦੀ ਨਾਲ ਉੱਪਰ ਬੱਚੇ ਦਾ ਨਾਮ ਆ ਰਿਹਾ ਔਰ ਐਪਲੀਕੇਸ਼ਨ ਜੋ ਨੰਬਰ ਹੈ, ਉਹ ਵੀ ਜਨਰੇਟ ਹੋ ਗਿਆ ਨਾਲ ਦੀ ਨਾਲ। ਇਹ ਐਪਲੀਕੇਸ਼ਨ ਨੰਬਰ ਨੂੰ ਤੁਸੀਂ ਜਨਰੇਟ ਹੋਇਆ ਜਿਹੜਾ ਨੰਬਰ ਹੈ, ਉਹਨੂੰ ਤੁਸੀਂ ਆਪਣੀ ਫਾਈਲ ਦੇ ਉੱਤੇ, ਆਪਣੇ ਕਾਗਜ਼ ਦੇ ਉੱਤੇ ਲਿਖ ਲੈਣਾ। ਔਰ ਨੈਕਸਟ ਪ੍ਰੋਸੈਸ ਚੱਲਾਂਗੇ, ਫਿਲ ਐਪਲੀਕੇਸ਼ਨ ਫਾਰਮ। ਨੈਕਸਟ, ਸਭ ਤੋਂ ਪਹਿਲਾਂ ਅਸੀਂ ਲਿਖ ਲਵਾਂਗੇ ਕਿ ਇਹਦਾ ਰਜਿਸਟ੍ਰੇਸ਼ਨ ਨੰਬਰ। ਨੈਕਸਟ ਕਲਿੱਕ ਕੀਤਾ ਹੈ, fill application form. Application form ਖੁੱਲ੍ਹ ਜਾਏਗਾ। ਉਹਦੇ ਵਿੱਚ ਅਸੀਂ ਡਿਟੇਲ ਅਸੀਂ ਦੇਵਾਂਗੇ ਉਹਦੀ ਸਟੂਡੈਂਟ ਦੀ, domestic Punjab state and category ਕਿਹੜੀ ਹੈ, ਜਿਹੜੀ ਵੀ ਤੁਸੀਂ ਕੈਟਾਗਰੀ ਦਾ ਐਡਮਿਸ਼ਨ ਕਰ ਰਹੇ ਹੋ, ਜਨਰਲ ਹੈ, ਐਸ ਸੀ ਹੈ, ਬੈਕਵਰਡ ਕਲਾਸ ਹੈ, ਸਪੋਰਟਸ ਪਰਸਨ ਹੈ, ਕਿਹੜੀ ਵੀ ਕੈਟਾਗਰੀ ਹੈ, ਉਹਨੂੰ ਅਸੀਂ ਸਿਲੈਕਟ ਕਰਾਂਗੇ। ਇੱਥੇ ਮੈਂ ਜਨਰਲ ਦੀ ਕਰ ਰਿਹਾ ਔਰ ਅਬਵ ਟੂ ਲੱਖ ਜਨਰਲ the and choice your document verification institute। ਇਹ ਬਹੁਤ ਜ਼ਰੂਰੀ ਸਿਲੈਕਸ਼ਨ ਹੁੰਦੀ ਹੈ। ਜਿੱਥੇ ਵੀ ਤੁਸੀਂ ਐਡਮਿਸ਼ਨ ਲੈਣੀ ਹੈ, ਉਸ I T I ਦਾ ਤੁਹਾਨੂੰ ਨਾਮ ਪਤਾ ਹੋਣਾ ਚਾਹੀਦਾ, ਉੱਥੇ ਹੀ ਡਾਕੂਮੈਂਟ ਦੀ ਵੈਰੀਫਿਕੇਸ਼ਨ ਹੋਏਗੀ। ਗਵਰਨਮੈਂਟ I T I, ਜਿਹੜੇ ਵੀ ਤੁਸੀਂ I T I ਦੇ ਵਿੱਚ ਐਡਮਿਸ਼ਨ ਲੈ ਰਹੇ ਹੋ, ਉਹ I T I ਦਾ ਨਾਮ ਸਿਲੈਕਟ ਕੀਤਾ। ਇੱਥੇ ਮੈਂ government I T I women Kapurthala select ਕਰ ਰਿਹਾ ਔਰ ਨੈਕਸਟ, ਯੈਸ। ਉਸ ਤੋਂ ਬਾਅਦ ਤੁਹਾਡੇ ਕੋਲ certificate detail, tenth and plus two। ਮੇਰੇ ਕੋਲ ਦਸਵੀਂ ਦਾ ਸਰਟੀਫਿਕੇਟ ਹੈ ਇਸ ਬੱਚੇ ਦਾ ਔਰ ਪਲੱਸ ਟੂ ਦਾ ਸਰਟੀਫਿਕੇਟ ਵੀ ਮੇਰੇ ਕੋਲ ਹੈ। ਔਰ ਜਿਹੜਾ ਜਿਹੜਾ ਸਰਟੀਫਿਕੇਟ ਤੁਸੀਂ ਸਿਲੈਕਟ ਕਰੋਗੇ, ਉਹਨੂੰ ਤੁਸੀਂ ਸਕੈਨ ਕਰਕੇ ਵੀ ਅਪਲੋਡ ਕਰਨਾ ਹੈ। ਪਿਛਲੇ ਸਾਲ ਗ੍ਰੈਜੂਏਸ਼ਨ ਦੀ ਆਪਸ਼ਨ ਨਹੀਂ ਸੀ, ਇਹ ਗ੍ਰੈਜੂਏਸ਼ਨ ਦੀ ਆਪਸ਼ਨ ਇਸ ਸਾਲ ਇਹਨਾਂ ਨੇ ਐਂਟਰ ਕੀਤੀ ਹੈ, ਪਾਈ ਹੈ। ਜੇ ਅਗਰ ਗ੍ਰੈਜੂਏਸ਼ਨ ਹੈ ਤਾਂ ਗ੍ਰੈਜੂਏਸ਼ਨ ਵੀ ਸਿਲੈਕਟ ਕਰ ਸਕਦੇ ਹੋ ਤੁਸੀਂ। ਸਭ ਤੋਂ ਪਹਿਲਾਂ ਪਾਸ, ਕਿਹੜੇ ਸਾਲ ਪਾਸ ਕੀਤਾ ਕੁੜੀ ਨੇ, ਉਹਦਾ ਈਅਰ, ਪਾਸਿੰਗ ਈਅਰ ਸੋਲਾਂ। ਇੱਥੇ ਰੋਲ ਨੰਬਰ, ਇਹਦੇ ਸਰਟੀਫਿਕੇਟ ਤੇ ਰੋਲ ਨੰਬਰ ਦਿੱਤਾ ਹੈ, ਉਹ ਅਸੀਂ ਲਿਖਾਂਗੇ ਬਾਹਠ ਅਠਵੰਜਾ ਤਿੰਨ ਸੌ ਓਕੇ, ਮੈਂ ਪੌਜ਼ ਕਰ ਰਿਹਾ ਵੀਡੀਓ ਨੂੰ, ਜਦੋਂ ਮੈਂ ਫਿਲ ਕਰ ਲਵਾਂਗਾ ਉਸ ਉਸ ਤੋਂ ਬਾਅਦ ਫਿਰ ਮੈਂ ਇਹਨੂੰ ਅਨਪੌਜ਼ ਕਰੂੰਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਮੈਂਨੇ ਦਸਵੀਂ ਦੀ ਅਤੇ ਪਲੱਸ ਟੂ ਦੀ ਡਿਟੇਲ ਐਂਟਰ ਕਰ ਚੁੱਕਾ। ਇਸ ਤਰੀਕੇ ਨਾਲ ਕਰ ਲੈਣੀ ਹੈ। ਜਿਹੜਾ ਸਬਜੈਕਟ ਤੁਹਾਡੇ ਕੋਲ ਨਹੀਂ ਹੈ, ਉਹਨੂੰ ਨਾਟ ਐਪਲੀਕੇਬਲ ਕਰ ਦੇਣਾ। ਜਿਵੇਂ ਇਸ ਕੁੜੀ ਕੋਲ ਨਾ ਤਾਂ ਮੈਥਮੈਟਿਕਸ ਹੈਗਾ ਔਰ ਨਾ ਹੀ ਸਾਇੰਸ ਔਰ ਨਾ ਹੀ ਕੋਲ ਡਰਾਇੰਗ ਸੀਗੀ, ਔਰ ਇਹਦੇ ਵਿੱਚ ਅਸੀਂ ਥੱਲੇ ਆਪਸ਼ਨ ਹੈਗੀ ਆ ਨਾਟ ਐਪਲੀਕੇਬਲ ਦੀ, ਤਾਂ ਉਹ ਐਪ ਨਾਟ ਐਪਲੀਕੇਬਲ ਨੂੰ ਤੁਸੀਂ ਸਿਲੈਕਟ ਕਰਨਾ। ਪਰ ਜਿਹੜੀ ਡਿਟੇਲ ਹੈ ਉੱਪਰ, ਪਾਸਿੰਗ ਈਅਰ ਔਰ ਰੋਲ ਨੰਬਰ, ਕਿਹੜੇ ਬੋਰਡ ਤੋਂ ਤੁਸੀਂ ਪਾਸ ਕੀਤੀ ਹੈ, ਰਾਈਟ, ਔਰ ਪਰਸੈਂਟੇਜ, ਇਹ ਸਾਰੀ ਜਿਹੜੀ ਇਨਫੋਰਮੇਸ਼ਨ ਦੇਣੀ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਅਸੀਂ ਕਲਿੱਕ ਕਰਾਂਗੇ save and next, yes. Okay, information ਇਹ ਬਲੈਂਕ ਹੋ ਗਈ, ਦੁਬਾਰਾ ਫਿਲ ਕਰਦੇ ਹਾਂ ਆਪਾਂ। ਦਸਵੀਂ ਦੀ ਇਨਫੋਰਮੇਸ਼ਨ ਬਲੈਂਕ ਹੋਣ ਕਾਰਨ ਮੈਨੂੰ ਦੁਬਾਰਾ ਐਂਟਰ ਕਰਨੀ ਪਈ। ਸੋ ਥੱਲੇ ਆਉਂਗੇ ਅਸੀਂ, ਥੱਲੇ ਵੀ ਚੈੱਕ ਕਰ ਲਈਏ ਇੱਕ ਵਾਰੀ, ਸਾਰਾ ਠੀਕ ਹੈ, ਵਧੀਆ, ਔਰ ਸੇਵ ਐਂਡ ਨੈਕਸਟ, ਯੈਸ। ਕੀ ਪ੍ਰੋਬਲਮ ਦੇ ਰਿਹਾ ਦੇਖਦੇ ਹਾਂ, ਕੋਈ ਰਹਿ ਗਿਆ ਖਾਨਾ, ਦੇਖੋ ਨਹੀਂ ਹੈ। ਓਕੇ, ਰਿਕੁਆਇਰਡ ਆ ਰਹਿ ਗਿਆ ਸੀਗਾ ਇਸ ਕਰਕੇ, ਰਾਈਟ। ਇਹਦੇ ਦੁਬਾਰਾ ਅਸੀਂ ਫਿਰ ਐਂਟਰ ਕਰ ਦਿੰਦੇ ਨੰਬਰ ਇੱਕ ਸੌ ਪੰਜਾਹ ਦੇ ਵਿੱਚੋਂ ਇੱਕ ਸੌ ਗਿਆਰਾਂ। ਧਿਆਨ ਨਾਲ ਕਰਨਾ ਕੰਮ, ਕਈ ਵਾਰੀ ਚੀਜ਼ਾਂ ਰਹਿ ਜਾਂਦੀਆਂ ਨੇ, ਦੁਬਾਰਾ ਚੈੱਕ ਕਰਕੇ ਉਹਨੂੰ ਦੇਖ ਲੈਣਾ। ਉਸ ਤੋਂ ਬਾਅਦ ਸਾਡੇ ਕੋਲ ਐਡੀਸ਼ਨਲ ਕੁਆਲੀਫਿਕੇਸ਼ਨ ਹੈ। ਅਗਰ ਤੁਹਾਡੇ ਕੋਲ ਐਡੀਸ਼ਨਲ ਕੁਆਲੀਫਿਕੇਸ਼ਨ ਹੈ, ਕਿਸੇ ਨੇ ਡਿਪਲੋਮਾ ਕੀਤਾ ਹੈ, ਐਮ ਏ, ਐਮ ਐਸ ਸੀ ਕੀਤੀ ਜਾਂ ਬੀ ਕੌਮ ਕੀਤੀ ਹੈ ਜਾਂ ਕੋਈ ਹੋਰ ਕੋਰਸ ਕੀਤਾ ਹੈ ਫੂਡ ਪ੍ਰੋਸੈਸਿੰਗ ਦਾ ਜਾਂ ਕੋਈ ਹੋਰ ਐਡੀਸ਼ਨਲ ਕੋਰਸ ਕੀਤਾ, ਤਾਂ ਉਹਦਾ ਡਿਟੇਲ ਇੱਥੇ ਦੇ ਦੇਣੀ। ਅਗਰ ਨਹੀਂ ਕੀਤਾ ਤਾਂ ਇਹਨੂੰ ਸਕਿਪ ਕਰ ਦੇਣਾ। Next, save and next, yes. Okay, ਹੁਣ ਇਹਦੀ ਜਿਹੜੀ ਹੈ ਰੈਜ਼ੀਡੈਂਸ਼ੀਅਲ ਇਨਫੋਰਮੇਸ਼ਨ ਹੈ, ਕੋਰਸਪੋਂਡੈਂਸ ਐਡਰੈਸ ਹੈ ਔਰ ਪਰਮਾਨੈਂਟ ਐਡਰੈਸ ਹੈ। ਬੱਚੇ ਦਾ ਆਧਾਰ ਕਾਰਡ ਤੁਹਾਡੇ ਕੋਲ ਹੋਏਗਾ, ਆਧਾਰ ਕਾਰਡ ਤੋਂ ਤੁਸੀਂ ਇਹਨੂੰ ਐਂਟਰ ਕਰ ਸਕਦੇ ਹੋ। ਇਹਦੀ ਜਿਹੜੀ ਹੈ ਪਰਸਨਲ ਡਿਟੇਲ, ਜਿਹੜੀ ਰੈਜ਼ੀਡੈਂਸ਼ੀਅਲ ਡਿਟੇਲ ਜਿਹੜੀ ਹੈਗੀ ਆ, ਉਹ ਆਧਾਰ ਕਾਰਡ ਤੋਂ ਤੁਸੀਂ ਲੈ ਸਕਦੇ ਹੋ।
ਕੋਰਸਪੋਂਡੈਂਸ ਐਡਰੈਸ ਅਸੀਂ ਐਂਟਰ ਕੀਤਾ ਸਾਰਾ ਟੋਟਲ, ਉਹਦਾ ਡਿਸਟ੍ਰਿਕਟ, ਉਹਦਾ ਸਟੇਟ, ਉਹਦਾ ਪਿੰਨ ਕੋਡ ਸਾਰਾ ਐਂਟਰ ਕਰਕੇ ਨੀਚੇ permanent address same as correspondence address ਨੂੰ ਕਲਿੱਕ ਕਰੋਗੇ ਤਾਂ ਜੋ ਉੱਪਰ ਐਡਰੈਸ ਹੈ ਉਹ ਵੀ ਸਿਲੈਕਟ ਹੋ ਜਾਏਗਾ permanent address. Save and next, yes. ਹੁਣ ਸਾਡੇ ਕੋਲ ਇਨਫੋਰਮੇਸ਼ਨ ਆ ਗਈ ਹੈ ਕਿ ਇਹਦੀ ਤੁਸੀਂ ਜਿਹੜੇ ਜਿਹੜੇ ਡਾਕੂਮੈਂਟ ਸਿਲੈਕਟ ਕੀਤੇ ਸੀ, ਉਹ ਸਾਰੇ ਦੇ ਸਾਰੇ ਜਿਹੜੇ ਹੈ ਉਹ ਸਾਨੂੰ ਅਪਲੋਡ ਕਰਨੇ ਪੈਣਗੇ। ਸਭ ਤੋਂ ਪਹਿਲਾਂ ਹੈਗਾ ਫੋਟੋਗ੍ਰਾਫ, ਇਹਦੀ ਡੋਮਿਸਾਈਲ ਸਰਟੀਫਿਕੇਟ ਹੈ ਜਿਹਦੇ ਵਿੱਚ ਅਸੀਂ ਆਧਾਰ ਕਾਰਡ ਪਾਵਾਂਗੇ, ਔਰ ਦਸਵੀਂ ਦਾ ਸਰਟੀਫਿਕੇਟ, ਬਾਰ੍ਹਵੀਂ ਦਾ ਸਰਟੀਫਿਕੇਟ ਅਸੀਂ ਇਹਦੇ ਵਿੱਚ। ਔਰ ਇੱਥੇ ਫੋਟੋਗ੍ਰਾਫਸ, ਡੋਮਿਸਾਈਲ ਸਰਟੀਫਿਕੇਟ, ਦਸਵੀਂ ਸਰਟੀਫਿਕੇਟ, ਬਾਰ੍ਹਵੀਂ certificate and medical fitness certificate, ਇਹ ਉਹਨਾਂ ਸਟੂਡੈਂਟ ਵਾਸਤੇ ਹੈ ਜਿਨ੍ਹਾਂ ਨੇ ਵੈਲਡਿੰਗ ਦੇ ਵਿੱਚ ਐਡਮਿਸ਼ਨ ਲੈਣੀ ਹੈ ਜਾਂ ਕੋਈ ਹੋਰ ਟੈਕਨੀਕਲ ਕੋਰਸ ਕਰਨਾ ਜਿਹਦੇ ਵਿੱਚ ਤੁਹਾਡੀ ਹੈਲਥ ਦੀ ਬਹੁਤ ਫਿਟ ਹੋਣੀ ਬਹੁਤ ਜ਼ਰੂਰੀ ਹੈ। ਉਹਦਾ ਹੈਲਥ ਸਰਟੀਫਿਕੇਟ ਤੁਹਾਨੂੰ ਜ਼ਰੂਰੀ ਚਾਹੀਦਾ ਹੈ। ਸੋ ਜਿਨ੍ਹਾਂ ਨੇ ਸਟੂਡੈਂਟਸ ਨੇ ਕੰਪਿਊਟਰ ਵਿੱਚ ਕੋਰਸ ਕਰਨਾ ਹੈ ਜਾਂ ਕਟਿੰਗ ਐਂਡ ਸਿਲਾਈ ਦੇ ਵਿੱਚ ਕਰਨਾ ਹੈ ਕੋਰਸ, ਕੋਸਮੈਟੋਲੋਜੀ ਵਿੱਚ ਕਰਨਾ ਹੈ, ਤਾਂ ਉਹਦੇ ਵਿੱਚ ਇਹਦੀ ਜਿਹੜੀ ਖਾਸ ਜ਼ਰੂਰਤ ਨਹੀਂ ਹੈ। ਸੋ ਇਹਨੂੰ ਤੁਸੀਂ ਅਪਲੋਡ ਵੀ ਕਰ ਸਕਦੇ ਹੋ, ਨਹੀਂ ਵੀ ਕਰ ਸਕਦੇ। ਤੋ ਪਰ ਜਿਹੜੇ ਵੈਲਡਿੰਗ ਵਾਲੇ ਸਟੂਡੈਂਟ ਹੈਗੇ ਆ ਜਾਂ ਏਸੀ ਰੈਫਰੀਜਰੇਟਰ ਵੈਲਡਿੰਗ ਹੈ, ਟਰਨਿੰਗ ਹੈ, ਇਹ ਜਿਹੜੇ ਟੈਕਨੀਕਲ ਕੋਰਸਿਸ ਹੈ ਜਿਹੜੇ ਇਹ ਇੱਦਾਂ ਦੇ, ਉਹਨਾਂ ਵਾਸਤੇ ਤੁਹਾਡੀ ਜਿਹੜੀ ਮੈਡੀਕਲ ਫਿਟਨੈਸ ਸਰਟੀਫਿਕੇਟ ਹੋਣਾ ਬਹੁਤ ਜ਼ਰੂਰੀ ਹੈ। ਹੁਣ ਅਸੀਂ ਸਿੱਖਿਆਰਥੀ ਦੀ ਫੋਟੋ, ਸਰਟੀਫਿਕੇਟ, ਦਸਵੀਂ ਸਰਟੀਫਿਕੇਟ ਤੇ ਬਾਰ੍ਹਵੀਂ ਸਰਟੀਫਿਕੇਟ ਅਪਲੋਡ ਕਰਾਂਗੇ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਫੋਟੋ ਹੈ ਉਹ J P G format ਵਿੱਚ ਹੈ, ਔਰ ਧਿਆਨ ਰੱਖਣਾ ਇਹ ਵੀਹ ਕੇ ਬੀ ਤੋਂ ਪੰਜਾਹ ਕੇ ਬੀ ਤੱਕ ਹੋਵੇ। ਔਰ ਜਿਹੜਾ ਫਾਰਮੈਟ ਦੂਜਾ ਹੈ ਦਸਵੀਂ ਸਰਟੀਫਿਕੇਟ, ਬਾਰ੍ਹਵੀਂ ਸਰਟੀਫਿਕੇਟ ਤੇ ਡੋਮਿਸਾਈਲ ਸਰਟੀਫਿਕੇਟ ਦਾ, ਉਹ P D F format ਹੈ ਔਰ ਇਹਦਾ ਜਿਹੜਾ ਸਾਈਜ਼ ਹੈ ਉਹ ਪੰਜਾਹ ਤੇ ਦੋ ਸੌ ਕੇ ਬੀ ਦੇ ਵਿੱਚ ਵਿੱਚ ਹੋਵੇ। ਸਿਲੈਕਟ ਮੈਂ ਆਲਰੇਡੀ ਬਣਾ ਕੇ ਰੱਖ ਚੁੱਕਾ। ਆਧਾਰ ਕਾਰਡ ਕਲਿੱਕ ਕੀਤਾ ਔਰ ਪ੍ਰੀਵਿਊ ਐਂਡ ਅਪਲੋਡ। ਪ੍ਰੀਵਿਊ ਹੋਏਗਾ, ਇੱਥੇ ਸਾਨੂੰ ਦਿਖ ਰਿਹਾ, ਦਿਸਣਾ ਚਾਹੀਦਾ। ਇਹਦੀ ਕੁਆਲਿਟੀ ਠੀਕ ਹੋਣੀ ਚਾਹੀਦੀ ਹੈ ਤਾਂ ਕਿ ਇਹ ਵੈਰੀਫਿਕੇਸ਼ਨ ਵੇਲੇ ਪ੍ਰੋਬਲਮ ਨਾ ਕ੍ਰੀਏਟ ਕਰੇ। ਨੈਕਸਟ ਦਸਵੀਂ ਸਰਟੀਫਿਕੇਟ, ਦਸਵੀਂ ਦਾ ਸਰਟੀਫਿਕੇਟ ਕਲਿੱਕ ਕੀਤਾ। ਇਹਨੂੰ ਇਸੇ ਤਰੀਕੇ ਨਾਲ ਰੱਖ ਲੈਣਾ ਫਾਈਲ ਨੂੰ ਬਣਾ ਕੇ ਤਾਂ ਕਿ ਤੁਹਾਨੂੰ ਆਇਡੈਂਟੀਫਾਈ ਕਰਨੀਆਂ ਸੌਖੀਆਂ ਹੋ ਜਾਣ। ਦਸਵੀਂ ਸਰਟੀਫਿਕੇਟ ਪੂਰਾ ਨਜ਼ਰ ਆ ਰਿਹਾ, ਓਕੇ, ਸੇਵ। ਉਸ ਤੋਂ ਬਾਅਦ plus two certificate, click and preview and upload, yes.
ਧਿਆਨ ਰੱਖਣਾ, ਤੁਸੀਂ ਕਨਵਰਜਨ ਵਾਸਤੇ ਕੋਈ ਵੀ P D F software use ਕਰ ਸਕਦੇ, ਕਨਵਰਟਰ ਸੌਫਟਵੇਅਰ ਯੂਜ਼ ਕਰ ਸਕਦੇ ਹੋ, ਆਨਲਾਈਨ ਕਨਵਰਜਨ ਵੀ ਕਰ ਸਕਦੇ ਹੋ। ਸਭ ਤੋਂ ਪਹਿਲਾਂ ਇਹਦਾ ਐਮ ਐਸ ਪੇਂਟ ਵਿੱਚ ਇਹਨੂੰ ਖੋਲ੍ਹ ਕੇ ਸਾਈਜ਼ ਛੋਟਾ ਕਰ ਲਓ। ਸਾਈਜ਼ ਛੋਟਾ ਕਰਨ ਤੋਂ ਬਾਅਦ ਇਹਨੂੰ ਤੁਸੀਂ ਕਨਵਰਟ ਕਰ ਸਕਦੇ ਹੋ ਕਿਸੇ ਵੀ ਸੌਫਟਵੇਅਰ, ਕਿਸੇ ਵੀ P D F converter software ਦੇ ਨਾਲ ਤੁਸੀਂ ਕਨਵਰਟ ਕਰ ਸਕਦੇ ਹੋ J P G file ਨੂੰ P D F file ਦੇ ਵਿੱਚ। Upload and final and next. ਉਸ ਤੋਂ ਬਾਅਦ ਸਾਡੇ ਕੋਲ ਡਿਟੇਲ ਆ ਜਾਏਗੀ। ਅਗਰ ਤੁਹਾਡੀ ਡਿਟੇਲ ਠੀਕ ਹੈ, ਫਿਰ ਵੀ ਇੱਕ ਵਾਰ ਤੁਸੀਂ ਇਹਨੂੰ ਕੰਪੇਅਰ ਕਰ ਲੈਣਾ ਦਸਵੀਂ ਦੇ ਸਰਟੀਫਿਕੇਟ ਦੇ ਨਾਲ, ਤਾਂ ਕਿ ਤੁਹਾਡੀ ਜਿਹੜੀ ਆ ਸਾਰੀ ਦੀ ਸਾਰੀ ਜਿਹੜੀ ਡਿਟੇਲ ਹੈਗੀ ਇੱਕਦਮ ਕਰੈਕਟ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਸਾਨੂੰ ਅਸੀਂ ਫਾਈਨਲ ਸਬਮਿਸ਼ਨ ਹੋਏਗੀ। ਡੋਮਿਸਾਈਲ ਆ ਗਿਆ, ਦਸਵੀਂ ਸਰਟੀਫਿਕੇਟ ਆ ਗਿਆ, ਪਲੱਸ ਟੂ ਦਾ ਆ ਗਿਆ ਔਰ ਇੱਥੇ ਅਸੀਂ ਕਲਿੱਕ ਕਰਕੇ ਇਹਨੂੰ ਸੇਵ ਐਂਡ ਫਾਈਨਲ ਸਬਮਿਟ ਕਰ ਦਾਂਗੇ। ਯੈਸ, ਰਾਈਟ। ਉਸ ਤੋਂ ਬਾਅਦ ਸਾਡਾ ਜਿਹੜਾ ਪੇਮੈਂਟ ਆ ਜਾਏਗਾ, ਪੇ ਰਜਿਸਟ੍ਰੇਸ਼ਨ ਫੀਸ। ਉਸ ਤੋਂ ਬਾਅਦ ਤੁਸੀਂ ਰਜਿਸਟ੍ਰੇਸ਼ਨ ਫੀਸ ਪੇ ਕਰਨੀ ਹੈ, ਤਾਂ ਇਹ ਤੁਹਾਡੇ ਕੋਲ ਜਿਹੜੀ ਹੈਗੀ ਹੈ ਇੱਥੇ ਆਪਸ਼ਨ ਆ ਰਿਹਾ ਪੇ ਰਜਿਸਟ੍ਰੇਸ਼ਨ ਫੀਸ ਦਾ, ਰਾਈਟ। ਸੌ ਰੁਪਇਆ ਹੋਏਗਾ ਇਹਦਾ। ਇਹ ਸਾਰਿਆਂ ਲਈ ਲਾਜ਼ਮੀ ਹੈ, ਚਾਹੇ ਉਹ ਐਸਸੀ ਸਟੂਡੈਂਟ ਹੈ, ਚਾਹੇ ਉਹ ਜਨਰਲ ਸਟੂਡੈਂਟ, ਸਾਰਿਆਂ ਨੂੰ ਇਹ ਰਜਿਸਟ੍ਰੇਸ਼ਨ ਫੀਸ ਪੇ ਕਰਨੀ ਪਏਗੀ। ਪੇ ਫੀਸ ਔਰ ਕਿਸ ਤਰ੍ਹਾਂ ਤੁਸੀਂ ਪੇ ਕਰਨੀ ਹੈ, ਇਹ ਸਾਡੇ ਕੋਲ ਆਪਸ਼ਨ ਹੈ ਸਾਡੇ ਕੋਲ, ਠੀਕ ਹੈ ਜੀ। ਇੱਥੇ ਕਲਿੱਕ ਕਰਾਂਗੇ ਅਸੀਂ, ਈ ਰਿਸਿਪਟ ਸਰਵਿਸਿਜ਼ ਦੇ ਉੱਤੇ ਕਲਿੱਕ ਕਰਾਂਗੇ ਔਰ ਪ੍ਰੋਸੈਸ ਕਰਾਂਗੇ। ਸਰਵਿਸ ਪ੍ਰੋਵਾਈਡਰ ਹੈ, ਕਿਸ ਤਰ੍ਹਾਂ ਤੁਸੀਂ ਪੇ ਕਰਨੀ ਹੈ ਫੀਸ, ਰਾਈਟ। ਇਹ ਸਾਰੀ ਡਿਟੇਲ ਸਾਡੇ ਕੋਲ ਆ ਗਈ ਹੈ, ਰਾਈਟ। ਉੱਪਰ ਐਂਡ ਚਲਾਨ ਡੇਟ ਔਰ ਡਿਸਟ੍ਰਿਕਟ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਜੀ ਜੀ ਆਰ ਐਨ ਔਰ ਪੇਮੈਂਟ ਮੋਡ ਸਾਡਾ ਸਾਡਾ ਹੈਗਾ ਚੰਡੀਗੜ੍ਹ ਦਾ ਜ਼ੀਰੋ ਜ਼ੀਰੋ ਟ੍ਰੈਜ਼ਰੀ, ਇਸੇ ਤਰ੍ਹਾਂ ਟ੍ਰੈਜ਼ਰੀ ਨੂੰ ਪੈਸੇ ਜਾਣਗੇ, ਠੀਕ ਹੈ ਜੀ। ਔਰ ਕੰਟੀਨਿਊ। ਰੀਡਾਇਰੈਕਟ ਹੋ ਕੇ ਸਾਡੇ ਕੋਲ ਇੱਥੇ ਪਹੁੰਚ ਗਿਆ। ਇੱਥੇ ਸਾਡੇ ਕੋਲ ਆਪਸ਼ਨਸ ਹੈਗੀਆਂ, ਯੂ ਪੀ I option ਹੈ, ਕਾਰਡ ਹੈ, ਨੈਟ ਬੈਂਕਿੰਗ ਹੈ। ਔਰ ਜਦੋਂ ਤੁਸੀਂ ਯੂ ਪੀ I ਤੇ ਕਲਿੱਕ ਕਰੋਗੇ, ਇਹਦੇ ਵਿੱਚ ਆਪਸ਼ਨਸ ਆ ਜਾਣਗੀਆਂ ਸਾਡੇ ਕੋਲ, ਰਾਈਟ। ਗੂਗਲ ਪੇ, ਰਾਈਟ, ਮੈਂ ਗੂਗਲ ਪੇ ਦੇ ਥਰੂ ਕਰੂੰਗਾ, ਗੂਗਲ ਪੇ ਔਰ U P I I D ਇੱਥੇ ਤੁਸੀਂ ਇਹਦੀ ਦੇ ਸਕਦੇ ਹੋ, ਰਾਈਟ। ਅਗਰ U P I I D ਨਹੀਂ ਕਰਨੀ ਤਾਂ ਸਾਡੇ ਕੋਲ ਹੋਰ ਵੀ ਆਪਸ਼ਨਸ ਹੈਗੀਆਂ ਸਾਡੇ ਕੋਲ।
ਠੀਕ ਹੈ ਜੀ। ਤੁਸੀਂ ਕੋਸ਼ਿਸ਼ ਕਰੋ ਕਿ ਇਹ ਜਿਹੜੀ I D ਹੈਗੀ ਆ, ਇਹ ਤੁਸੀਂ ਯੂਜ਼ ਕਰੋ, ਰਾਈਟ। ਮੈਂ U P I through ਪੇ ਕਰ ਰਿਹਾ। ਇੱਥੇ ਮੈਂ ਡੈਮੋਨਸਟ੍ਰੇਸ਼ਨ ਲਈ ਮੈਂ ਆਪਣਾ U P I use ਕੀਤਾ ਔਰ ਇੱਥੋਂ ਪੇ ਕਰ ਰਿਹਾ ਪੈਸੇ ਮੈਂ। ਔਰ ਜਿਸ ਤਰ੍ਹਾਂ ਤੁਸੀਂ U P I ਇੱਥੇ ਐਂਟਰ ਕੀਤਾ ਹੈ ਔਰ ਥੱਲੇ ਮੇਰਾ ਨਾਮ ਆ ਗਿਆ, ਠੀਕ ਹੈ ਜੀ, ਔਰ ਪ੍ਰੋਸੈਸ ਕੀਤਾ। ਪ੍ਰੋਸੈਸ ਕਰਨ ਤੋਂ ਬਾਅਦ ਮੇਰੇ ਕੋਲ U P I ਆ ਗਿਆ, ਮੈਂ ਉੱਥੇ ਪੇ ਕਰ ਰਿਹਾ ਪੈਸੇ। ਔਰ ਜਦੋਂ ਵੀ ਮੈਂ ਪੇ ਕਰ ਦਾਂਗਾ ਪੈਸੇ ਤੇ ਇੱਥੇ ਸਾਡੇ ਕੋਲ ਵੈਰੀਫਿਕੇਸ਼ਨ ਜਿਹੜੀ ਹੈ, ਉਹ ਪੇਮੈਂਟ ਦਾ ਪ੍ਰੋਸੈਸ ਕੰਪਲੀਟ ਹੋ ਜਾਏਗਾ, ਰਾਈਟ। ਇੱਥੇ ਸਾਡੇ ਕੋਲ ਜਿਹੜਾ ਪੇਮੈਂਟ ਦਾ ਪ੍ਰੋਸੈਸ ਕੰਪਲੀਟ ਹੋ ਚੁੱਕਾ ਹੈ ਔਰ ਸਾਡੀ ਜਿਹੜੀ ਹੈ ਰਜਿਸਟ੍ਰੇਸ਼ਨ ਜਿਹੜੀ ਹੈਗੀ ਹੈ, ਉਹ ਕੰਪਲੀਟ ਹੋ ਚੁੱਕੀ ਹੈ। ਔਰ ਇਹ ਵਾਲੀ ਫਾਈਲ ਜਿਹੜੀ ਹੈ, ਇਹ ਤੁਹਾਡੇ ਜਿੱਥੇ ਤੁਸੀਂ ਐਡਮਿਸ਼ਨ ਲੈਣੀ ਹੈ, ਉਸ ਇੰਸਟੀਚਿਊਟ ਨੂੰ ਵੈਰੀਫਿਕੇਸ਼ਨ ਵਾਸਤੇ ਆਟੋਮੈਟਿਕਲੀ ਸੈਂਡ ਹੋ ਜਾਏਗੀ। ਸੋ ਇਸ ਵੀਡੀਓ ਵਿੱਚ ਇੰਨਾ ਹੀ ਹੈ। ਮੈਂ ਉਮੀਦ ਕਰਦਾ ਕਿ ਇਸ ਵੀਡੀਓ ਨੂੰ ਦੇਖ ਕੇ ਸਟੂਡੈਂਟ ਨੂੰ ਕਾਫੀ ਲਾਭ ਹੋਏਗਾ ਔਰ ਇੱਥੇ ਹੀ ਇਸ ਵੀਡੀਓ ਨੂੰ ਬੰਦ ਕਰਦੇ ਹਾਂ। Thank you so much.